ਹੁਣ ਇਸ ਘਟਨਾ ਨੂੰ ਵੇਖੋ, ਗੁਰਬਾਣੀ 'ਚ ਜ਼ਿਕਰ ਆਇਆ ਹੈ। ਮੈਂ ਕੱਲ੍ਹ ਵੀ ਆਪ ਨੂੰ ਕਿਹਾ ਸੀ, ਸਾਡੀ ਮੁਸ਼ਕਲ ਇਹ ਹੋ ਗਈ ਏ, ਸੁਣ ਸੁਣ ਕੇ ਸੁਣ ਸੁਣ ਕੇ ਸਾਡੀ ਮੱਤ ਗੁਰੂ ਦੇ ਸ਼ਬਦਾਂ ਨੂੰ ਵੀ ਅੰਦਰੋਂ ਇਨਕਾਰੀ ਹੋ ਚੁੱਕੀ ਹੈ। ਦੁਸ਼ਹਿਰੇ ਵਾਲੇ ਦਿਨ ਸਾਰੇ ਰਾਵਣ ਦਾ ਜਸ ਗਾਉਂਦੇ ਆ, ਗਾਉਂਦੇ ਆ ਨਾ ਜੀ, ਸਟੇਜਾਂ ਤੇ ਵੀ ਗਾਉਂਦੇ ਆ। ਰਾਵਣ ਵਿਦਵਾਨ ਸੀ, ਰਾਵਣ ਬ੍ਰਾਹਮਣ ਸੀ, ਰਾਵਣ ਬੜਾ ਚੰਗਾ ਸੀ। ਤੇ ਮੈਂ ਕਈ ਵਾਰੀ ਸੋਚਣਾ, ਬਾਬਾ ਜੀ ਫਿਰ ਤੁਹਾਨੂੰ ਨਹੀਂ ਸੀ ਚੇਤੇ ਆਇਆ? ਤੁਸੀਂ ਤਾਂ ਲਿਖ ਕੇ ਭੂਲਾ ਦੈਂਤ ਨਾ ਸਮਝੀ, ਮੂਰਖ ਰਾਵਣ ਕਿਆ ਲੈ ਗਿਆ। ਨਹੀਂ ਗੁਰਮੁਖੋ, ਮੇਰੀ ਫਿਰ ਬੇਨਤੀ ਜੀ, ਮੌਲਿਕਤਾ ਗੁਰਬਾਣੀ ਦੀ ਨਾ ਗਵਾਚਣ ਦਿਓ। ਜੋ ਗੁਰੂ ਸਾਹਿਬ ਨੇ ਕਿਹਾ, ਅਸੀਂ ਉਸ ਤੋਂ ਉਸ ਗੁਰੂ ਦੀ ਕਾਰ ਨੂੰ ਨਾ ਟੱਪੀਏ, ਕਾਰ ਟੱਪਿਆਂ ਦੁਖੀ ਹੋਵਾਂਗੇ। ਜੋ ਗੁਰੂ ਸਾਹਿਬ ਨੇ ਕਾਰ ਦਰ ਤੇ ਲਕੀਰ ਖਿੱਚੀ। ਹੁਣ ਇੱਥੇ ਦੱਸੋ ਰੱਖਣ ਵਾਲੇ ਦੀ ਖੇਡ ਕੀ? ਮੈਂ ਤਾਂ ਕਿਹਾ ਜਿਹਦੇ ਜਨਮ ਦੇਣ ਵਾਲਾ ਪਿਓ ਮਾਂ ਹੀ ਕਹੇ, ਪਿਓ ਖੜਕ ਕੱਢ ਕੇ ਕਹੇ ਤੈਨੂੰ ਮਾਰਨਾ, ਦੱਸੋ ਕੌਣ ਤੈਨੂੰ ਰੱਖਦਾ ਹੈ? ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਥੰਮ ਪਾੜ ਕੇ ਕਹਿੰਦਾ ਮੈਂ ਰੱਖਣਾ। ਮਹਾਰਾਜ ਕਹਿੰਦੇ ਆਹੋ ਜਸਿਆ ਰਖੇਣ ਗੋਪਾਲ। ਹੁਣ ਦੂਸਰਾ ਇੱਕ ਬਚਨ ਹੋਰ ਹੈ। ਹੁਣ ਚਲੋ ਗੱਲ ਤਾਂ ਇੱਕ ਮਿੰਟ 'ਚ ਮੁੱਕ ਸਕਦੀ ਹੈ ਨਾ। ਮੈਂ ਉਸ ਦਿਨ ਵੀ ਸ਼ਾਇਦ ਕੈਲਗਰੀ ਕਿਹਾ ਸੀ ਵੀ ਕਥਾ ਤਾਂ ਜਿਹੜੀ ਇਹ ਕਥਾ ਆਪਾਂ ਡੇਢ ਘੰਟਾ ਪੌਣੇ ਦੋ ਲਾਉਂਦੇ ਹਾਂ, ਇਹ ਦਸਾਂ ਮਿੰਟਾਂ 'ਚ ਵੀ ਇੱਕ ਸਮਾਪਤ ਹੋ ਸਕਦੀ ਗੱਲ। ਪਰ ਇਹ ਕਥਾ ਕੇਵਲ ਕੰਨ ਰਸ ਨਹੀਂ ਹੁੰਦਾ, ਕਥਾ ਅੰਦਰ ਦਾ ਚਾਅ ਪੈਦਾ ਕਰਦੀ ਹੈ ਕਿ ਹੁਣ ਜਪਣ ਨੂੰ ਦਿਲ ਕਰੇ। ਇਸੇ ਕਰਕੇ ਗੁਰੂ ਜੀ ਨੇ ਕਥਾ ਨੂੰ ਟਿਕੀ ਹੋਈ ਬਾਰਿਸ਼ ਕਿਹਾ ਹੈ। ਜਿਵੇਂ ਝੜੀ ਲੱਗ ਜਾਏ, ਸ਼ਰਲਾਟੇ ਦਾ ਮੀਂਹ ਆਵੇ ਤੇ ਇੱਕ ਵਾਰੀ ਬਾਹਰ ਰੋੜ ਕੇ ਲੈ ਜਾਂਦਾ। ਸ਼ਰਲਾਟੇ ਬੜੇ ਆਏ ਜੀ ਇੱਥੇ, ਸੱਚੀ ਮੁੱਚੀ ਕਈ ਰੁੜ ਗਏ, ਕੋਈ ਨਿਤਨੇਮ ਛੱਡ ਗਏ, ਕੋਈ ਗੁਰਦੁਆਰਾ ਛੱਡ ਗਏ, ਕੋਈ ਅੰਮ੍ਰਿਤ ਛੱਡ ਗਏ। ਸ਼ਰਲਾਟਾ ਸਮਝਦੇ ਆ ਨਾ, ਇੱਕੋ ਦਮ ਆਇਆ ਠਾ ਠਾ ਜੀ ਰੁੜ ਗਿਆ ਸਭ ਕੁਝ। ਪਰ ਯਾਦ ਰੱਖੋ, ਜਿਹੜੇ ਉਸ ਸ਼ਰਲਾਟੇ ਦੇ ਮੀਂਹ ਵਿੱਚ ਵੀ ਅਡੋਲ ਰਹਿ ਗਏ ਨਾ, ਉਸ ਧਰਤੀ ਵਿੱਚ ਫਿਰ ਸ਼ਬਦ ਆਹਿਸਤਾ ਆਹਿਸਤਾ ਧਸਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੇ ਇੱਕ ਬਚਨ ਕੀਤਾ, ਇੱਕ ਹੋਰ ਹੈ। ਦੇਖੋ ਹੁਣ ਮੈਨੂੰ ਤਾਂ ਅਜਾ ਸਾਨੂੰ ਕੋਈ ਬੰਦਾ ਮਾਰਨ ਲੱਗੇ ਤੇ ਆਪਣੇ ਹੱਥ ਪੈਰ ਖੁੱਲੇ ਹੋਣ ਤੇ ਆਪਾਂ ਕਹਾਂਗੇ ਨਾ ਮਾਰੀਓ, ਹੱਥ ਅੱਗੇ ਕਰਾਂਗੇ, ਵੇਖੀ ਭੱਜਾਂ ਲੁਕ ਜਾਂਗੇ, ਓਹਲੇ ਹੋ ਜਾਂਗੇ। ਤੇ ਜਿਹਦੇ ਲੱਤਾਂ ਤੇ ਪੈਰ ਦੋਨੋਂ ਬੰਨ੍ਹ ਕੇ ਉਹਦੀ ਗਰਦਨ ਵੀ ਵਿੱਚ ਝੁਕਾ ਦਿੱਤੀ ਹੋਵੇ, ਹੈਂ ਕਬੀਰ ਸਾਹਿਬ ਜੀ ਗਰਦਨ ਵੀ ਝੁਕਾ ਦਿੱਤੀ ਤੇ ਇਸ ਤਰ੍ਹਾਂ ਜਿਵੇਂ ਬੰਦੇ ਦੀ ਬੁਚਕੀ ਨਹੀਂ ਬਣ ਜਾਂਦੀ ਰੋੜਾ, ਉਹਨਾਂ ਰੋੜਾ ਕਿਹਾ ਮੈਨੂੰ ਪੱਥਰ ਦੀ ਤਰ੍ਹਾਂ ਬਣਾਤਾ ਗੋਲ। ਕਬੀਰ ਸਾਹਿਬ ਦੀਆਂ ਲੱਤਾਂ ਹੱਥ ਦੋਨੋਂ ਬੰਨ੍ਹ ਲਏ ਗੋਲਾਈ ਵਿੱਚ, ਜਿਵੇਂ ਉਹਨਾਂ ਦੀ ਗਰਦਨ ਵਿੱਚ ਧਸਾ ਦਿੱਤੀ। ਹਾਥੀ ਦੇ ਪੈਰ ਅੱਗੇ ਸੱਟ ਕੇ ਕਾਜੀ ਕਹਿੰਦਾ ਓਏ ਮਹਾਵਤ, ਕਬੀਰ ਨੂੰ ਕੁਚਲ ਦੇ ਹਾਥੀ ਦੇ ਪੈਰਾਂ ਨਾਲ। ਕਬੀਰ ਸਾਹਿਬ ਕਹਿੰਦੇ ਮੇਰੇ ਤੇ ਹੱਥ ਵੀ ਕੋਈ ਨਹੀਂ, ਮੈਂ ਹੱਥ ਜੋੜ ਕੇ ਕਹਿ ਸਕਾਂ ਰੱਬਾ ਬਚਾ ਲੈ।
ਮੈਂ ਭੱਜ ਵੀ ਨਹੀਂ ਸਕਦਾ। ਦੁਨੀਆ ਤਮਾਸ਼ਬੀਨਾਂ ਦੀ ਵੇਖਣ ਆਈ, ਬੇਬਸ ਕਰ ਦਿੱਤਾ। ਤੇ ਭਗਤ ਸਾਹਿਬ ਅੱਗੇ ਬਚਨ ਕਰਦੇ ਨੇ, ਹਾਥੀ ਆਇਆ, ਮਹਾਵਤ ਨੇ ਸਿਰ 'ਚ ਕੁੰਡਾ ਮਾਰਿਆ, ਹਾਥੀ ਕੁੰਡੇ ਦੀ ਚੋਟ ਨਾਲ ਚੀਕਾਂ ਮਾਰਨ ਲੱਗਾ। ਕਹਿੰਦੇ ਨੇ ਮੈਨੂੰ ਇੰਜ ਲੱਗਾ ਉਹਦੀਆਂ ਚੀਕਾਂ 'ਚੋਂ ਕਹਿ ਰਿਹਾ ਹੋਵੇ, ਕਬੀਰ ਜੀ ਘਬਰਾਇਓ ਨਾ, ਮੈਂ ਤੁਹਾਡੇ ਤੋਂ ਕੁਰਬਾਨ ਜਾਣਾ। ਤੇ ਇਹ ਬਾਣੀ ਦੇ ਬਚਨ ਨੇ ਜੀ, ਭੁਜਾ ਬਾਂਧ ਭਿਲਾ ਕਰ ਡਾਰਿਓ। ਯਾਦ ਰੱਖਿਓ, ਆਪਾਂ ਤੁਕ ਪੜ੍ਹ ਰਹੇ ਹਾਂ, ਆਹੋ ਜਸਿਆ ਰਖੇਣ ਗੋਪਾਲਾ। ਭੁਜਾ ਬਾਂਧ ਭਿਲਾ, ਭਿਲਾ ਦਾ ਅਰਥ ਜੀ ਵੱਟਾ ਗੋਲਾਈ ਵਿੱਚ ਬਣਾ ਦੇਣਾ, ਇਹਨੂੰ ਕਹਿ ਲੈ ਗੋਲਾਈ ਚ ਬੰਨ੍ਹ ਦਿੱਤਾ। ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋ ਮੂੰਡ ਮੈਂ ਮਾਰਿਓ, ਹਸਤ ਭਾਗ ਕੈ ਚੀਸਾਂ ਮਾਰੈ, ਈਆ ਮੂਰਤ ਕੈ ਹਉ ਬਲਿਹਾਰੈ। ਮੈਂ ਇਸ ਕਬੀਰ ਤੋਂ ਬਲਿਹਾਰ ਜਾਣਾ, ਕੁਰਬਾਨ ਜਾਣਾ। ਹੁਣ ਇਹ ਮੈਂ ਬੇਨਤੀ ਕਰਾਂਗਾ, ਇਹ ਤਾਂ ਪੁਰਾਣੀ ਘਟਨਾ ਕੋਈ ਨਹੀਂ ਜਿਹਦੇ ਨਾਲ ਵਾਪਰੀ। ਇੱਕ ਦਿਨ ਮੈਂ ਕਿਹਾ ਸੀ ਬੜਾ ਯੋ ਉਹ ਸੱਪ ਨੇ ਕਿਵੇਂ ਛਾਂ ਕਰ ਦਿੱਤੀ, ਤੁਸੀਂ ਪੜ੍ਹੇ ਲਿਖੇ ਸਿੱਖੋ, ਆਹ ਕੀ ਹੋ ਗਿਆ? ਉਹ ਅੱਗੇ ਫਿਰ ਜਿਹੜੇ ਬੈਠੇ ਹੁੰਦੇ ਜਾਂ ਬਾਣੀ ਨਹੀਂ ਪੜ੍ਹੀ, ਉਹ ਵੀ ਆਇਨਸਟਾਈਨ ਨੂੰ ਪੜ੍ਹ ਕੇ, ਨਿਊਟਨ ਨੂੰ ਪੜ੍ਹ ਕੇ, ਹਾਂ ਜੀ ਬਿਲਕੁਲ ਜੀ, ਉਹ ਤੇ ਮੂਰਖ ਨੇ ਜੀ, ਉਹ ਮੂਰਖ ਨੇ ਜੀ, ਫਲਾਂ, ਬਹੁਤ ਕੁਝ ਸੁਣਨ ਨੂੰ ਮਿਲਦਾ ਹੈ। ਜੇ ਸ਼ਰਾਬ ਪੀਤਾ ਹਾਥੀ ਕਬੀਰ ਨੂੰ ਮੱਥੇ ਟੇਕ ਸਕਦਾ ਹੈ ਨਾ, ਤੁਹਾਡਾ ਗੁਰੂ ਨਾਨਕ ਸਮਰੱਥ ਹੈ, ਸੱਪ ਵੀ ਉਹਦੇ ਚਰਨਾਂ ਵਿੱਚ ਸੇਵਾ ਕਰ ਸਕਦਾ ਹੈ। ਲੱਖ ਚੌਰਾਸੀ ਮੇਦਨੀ ਸਭ ਸੇਵ ਕਰਨ ਦਾ। ਈਵਨ ਕਿ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਟੀਕਾ ਪੜ੍ਹਿਓ, ਅਰਥ ਉਹਨਾਂ ਵੀ ਇਮਾਨਦਾਰੀ ਨਾਲ ਹੀ ਕੀਤੇ ਆ। ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋ ਮੂੰਡ ਮੈਂ ਮਾਰਿਓ, ਹਸਤ ਭਾਗ ਕੈ ਚੀਸਾਂ ਮਾਰੈ, ਇਆਂ ਮੂਰਤ ਕੈ ਹਉ ਬਲਿਹਾਰੈ। ਅੱਗੇ ਦਿਨ ਰੇ ਮਹਾਵਤ ਤੁਝੇ ਡਾਰੂ ਕਾਟ। ਉਹ ਮਹਾਵਤ ਜਦੋਂ ਹਾਥੀ ਜਿਹੜਾ ਉਹ ਚੀਕਾਂ ਮਾਰੇ, ਉਹ ਕਬੀਰ ਵੱਲ ਜਾਈ ਨਾ, ਤੇ ਕਾਜੀ ਨੇ ਥੱਲੇ ਬੋਲ ਕੇ ਕਿਹਾ, ਮਹਾਵਤ ਤੇਰੀ ਗਰਦਨ ਲਾਹ ਦਿਆਂਗਾ ਜੇ ਹਾਥੀ ਨਾ ਤੁਰਿਆ ਤਾਂ। ਉਹਨਾਂ ਨੇ ਪੂਰੀ ਕਹਾਣੀ ਲਿਖ ਦਿੱਤੀ, ਸਾਖੀ ਏ। ਰੇ ਮਹਾਵਤ ਤੁਝੇ ਡਾਰੋਂ ਕਾਟ, ਇਸੈ ਤੁਰਾਵਹੁ ਘਾਲੋ ਸਾਟ। ਮਾਰ ਸੱਟ ਇਹਨੂੰ, ਤੋਰ ਅੱਗੇ। ਹਸਤ ਨਾ ਤੁਰੈ ਧਰੈ ਧਿਆਨ। ਵਾਹ ਵਾਹ, ਇਸ ਨੇ ਕੁੱਤੇ ਨੂੰ ਧਿਆਨ ਨਾਲ ਸੁਣਿਓ, ਕਮਾਲ ਦੀ ਗੱਲ। ਕਬੀਰ ਸਾਹਿਬ ਦੀ ਬਾਡੀ ਦੀ ਇੰਨੀ ਜ਼ਬਰਦਸਤ ਉਹਦੀ ਵਾਈਬ੍ਰੇਸ਼ਨ ਸੀ, ਇੰਨਾ ਕਮਾਲ ਦਾ ਔਰਾ, ਹਾਥੀ ਦਾ ਅੰਦਰ ਇਕਾਗਰ ਹੋ ਗਿਆ। ਹੁਣ ਕਈ ਕਹਿਣਗੇ ਤੱਤੀ ਤਵੀ ਤੇ ਬੈਠੇ, ਮੈਨੂੰ ਪਤਾ ਦੂਜੇ ਪਾਸੇ ਚੱਲ ਪੈਣਾ ਖੋਪੜੀ ਲਈ। ਯਾਦ ਰੱਖਿਓ, ਤੱਤੀ ਤਵੀ ਤੇ ਹੰਢਾਏ ਹੋਏ ਦੁੱਖ ਨੇ ਵੀ ਦੱਸ ਦਿੱਤਾ ਲੋਕੋ, ਜਦੋਂ ਅੰਦਰ ਸ਼ਬਦ ਵੀ ਜੁੜਿਆ ਹੋਵੇ ਤੇ ਬਾਹਰ ਦਾ ਜ਼ੁਲਮ ਵੀ ਅੰਦਰ ਨੂੰ ਡੁਲਾ ਨਹੀਂ ਸਕਦਾ। ਇੱਥੇ ਵਾਹਿਗੁਰੂ ਰੱਖਦਾ ਹੈ। ਰੱਖਣ ਦਾ ਮਤਲਬ ਫਿਜ਼ੀਕਲ ਤੌਰ ਤੇ ਜੀਣਾ ਨਹੀਂ ਕੇਵਲ, ਜਿਸ ਦਾ ਸਿਦਕ ਨਿਭ ਜਾਏ, ਯਾਦ ਰੱਖਿਓ ਉਹ ਵੀ ਰਹਿ ਗਿਆ ਹੈ। ਭਾਈ ਮਨੀ ਸਿੰਘ ਜੀ ਬਾਰੇ ਜਦੋਂ ਪੰਥ ਪ੍ਰਕਾਸ਼ ਪੜ੍ਹਦੇ ਆ ਵੀ ਪੋਥੀਆਂ ਦਾ ਜ਼ਿਕਰ ਕਰਦੇ ਆ, ਉੱਥੇ ਭਾਈ ਸਾਹਿਬ ਕਹਿੰਦੇ ਆ ਕਿ ਮੇਰਾ ਬੰਦ ਬੰਦ ਕੱਟਿਆ ਜਾਏ ਬਹੁਤ ਚੰਗਾ, ਪਰ ਗੁਰਸਿੱਖੋ ਅਰਦਾਸ ਕਰਿਓ ਮੇਰਾ ਸਿਦਕ ਨਾ ਕਦੀ ਕੱਟਿਆ ਜਾਏ, ਮੇਰੀ ਸਿੱਖੀ ਨਾ ਜਾਏ। ਫਿਰ ਬਹਾ ਬੇਨਤੀ ਹੈ, ਰੇ ਮਹਾਵਤ ਤੁਝੇ ਦਾਰੂ ਕਾਠ, ਇਸੈ ਤੁਰਾਵੋ ਘਾਲੋ ਸਾਠ, ਹਸਤ ਨਾ ਤੋਰੈ ਧਰੈ ਧਿਆਨ, ਵਾ ਕੈ ਹਿਰਦੈ ਬਸੈ ਭਗਵਾਨ। ਵਾਹਿਗੁਰੂ ਕਿਆ ਅਪਰਾਧ ਸੰਤ ਹੈ ਕੀਨਾ। ਇਹ ਸ਼ਬਦ ਕਹਿੰਦਾ ਸੰਤ ਕੋਈ ਨਹੀਂ ਕਿਹਾ, ਕਬੀਰ ਤਾਂ ਆਪਣੇ ਆਪ ਨੂੰ ਕਹਿੰਦਾ ਪਿਆ। ਪੜ੍ਹ ਲਿਓ ਅਰਥ ਸਾਰੇ। ਉਹ ਕਹਿੰਦੇ ਨੇ ਹਾਥੀ ਕਹਿੰਦਾ ਇਹਨੇ ਸੰਤ ਨੇ ਕੀ ਵਿਗਾੜਿਆ ਤੁਹਾਡਾ? ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ। ਇਹ ਗੱਲ ਧਿਆਨ ਨਾਲ ਸੁਣੀ, ਦਾ ਮਤਲਬ ਬੰਨ ਕੇ ਨਾ ਹਾਥੀ ਨਹੀਂ ਆ ਰਿਹਾ। ਪਹਿਲਾਂ ਕਿਹਾ ਹਾਥੀ ਤੋਰ ਨਹੀਂ ਆਇਆ, ਹੁਣ ਉਸ ਪੋਟਲੀ ਨੂੰ ਬੰਨ ਕੇ ਹਾਥੀ ਦੇ ਪੈਰ 'ਚ ਦੇ ਦਿੱਤਾ। ਉੱਥੇ ਪੈਰ ਸ਼ਬਦ ਨਹੀਂ ਵਰਤਿਆ, ਬਾਂਧ ਪੋਟ ਕੁੰਚਰ ਕੋ ਦੀਨਾ। ਹਾਥੀ ਪਿਛਾਂ ਹਟ ਗਿਆ, ਉਹਨੇ ਸੁੰਡ ਉੱਤੇ ਕਬੀਰ ਚੁੱਕ ਲਿਆ। ਕਹਿੰਦਾ ਕੁੰਚਰ ਪੋਟ ਲੈ ਲੈ ਨਮਸਕਾਰੇ, ਬੁਝੀ ਨਹੀਂ ਕਾਜੀ ਅੰਧਿਆਰੇ, ਆਹੋ ਜਸਿਆ ਰਖੀਣ ਗੋਪਾਲੈ। ਹਾਥੀ ਮੱਥੇ ਟੇਕਦਾ ਉਸ ਪੋਟਲੀ ਨੂੰ। ਕੁੰਚਰ ਪੋਟ ਲੈ ਲੈ ਨਮਸਕਾਰ ਹੈ, ਬੁਝੀ ਨਹੀਂ ਕਾਜੀ ਅੰਧਿਆਰੈ। ਇੱਕ ਵਾਰੀ ਨਹੀਂ ਤੀਨ ਵਾਰ ਪਤੀਆ ਕਰ ਲੀਨਾ, ਮਨ ਕਠੋਰ ਅਜੂ ਨਾ ਪਤੀਨਾ। ਯਾਦ ਰੱਖਿਓ, ਚੋ ਰਮਜ ਪਾ ਗਿਆ। ਕਹਿੰਦੇ ਜਿਹੜੇ ਸਾਕਤ ਬੰਦੇ ਅੰਦਰੋਂ ਪੱਥਰ ਹੋ ਜਾਣ, ਉਹਨਾਂ ਨੂੰ ਰੱਬ ਦੀ ਏਡੀ ਵੱਡੀ ਖੇਡ ਵੇਖ ਕੇ ਵੀ ਪਤੀਜਦੇ ਨਹੀਂ ਹੁੰਦੇ। ਸ਼ਬਦ ਹੈ ਤੀਨ ਬਾਰ ਪਤੀਆ ਕਰ ਲੀਨਾ, ਮਨ ਕਠੋਰ ਅਜੂ ਨਾ ਪਤੀਨਾ। ਕਹਿੰਦਾ ਕਿਹਨੂੰ ਮਾਰਨ ਲੱਗਾ ਓਏ, ਮੈਂ ਬਾਡੀ 'ਚ ਨਹੀਂ ਰਹਿੰਦਾ, ਮਾਰ ਦੇ ਤੂੰ। ਕਹਿ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮੈਂ ਜਨ ਕੀ ਜਿੰਦ। ਮੇਰਾ ਸਰੀਰ 'ਚ ਨਹੀਂ ਮੇਰੀ ਜਿੰਦ, ਮੈਂ ਉੱਥੇ ਬੈਠਾ ਵਾਂ ਜਿੱਥੇ ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ। ਮੈਂ ਫਿਰ ਬੇਨਤੀ ਕਰਾਂਗਾ, ਗੁਰੂ ਸਾਹਿਬ ਕਿੱਡੀ ਵੱਡੀ ਧਰਵਾਸ ਦੇ ਰਹੇ, ਕਹਿੰਦੇ ਨਹੀਂ ਨਹੀਂ ਤੂੰ ਕਰਤੇ ਦਾ ਸਿਮਰਨ ਕਰ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਦਾ ਇੱਕ ਬਚਨ ਇੱਕ ਕਹਿ ਕੇ ਅੱਗੇ ਅਗਲੇ ਅਰਥ ਵੀ ਕਰਨੇ ਨੇ। ਚਾਰ ਨਿਸ਼ਾਨ ਹਨ, ਜਿਸ ਨੂੰ ਸਾਜਨ ਰਾਖਸੀ। ਇਹ ਮੈਂ ਇੱਕ ਦਿਨ ਤੁਹਾਨੂੰ ਕਿਹਾ ਵੀ ਛੰਦ ਬੜੇ ਪੜ੍ਹੇ ਆ, ਜਦੋਂ ਜਾਪ ਸਾਹਿਬ ਮੈਂ ਤਕਰੀਬਨ ਮੈਨੂੰ ਨਾ ਕਿਹਾ ਸਿੰਘਾਂ ਨੇ ਤੇ ਯਤਨ ਕੀਤਾ ਜਿੰਨੇ ਕੁ ਮਿਲੇ ਆ। ਕਦੀ ਭੜਥਵਾ ਛੰਦ ਸੁਣਿਆ? ਦਸਮ ਚ ਹੈਗਾ। ਬਾਬਾ ਗੁਰੂ ਗੋਬਿੰਦ ਸਿੰਘ ਜੀ ਦੇ ਜੀ ਸ਼ਤਾਬਦੀ ਭੜਥਵਾ ਛੰਦ, ਭੜਥੂ ਪਾਉਣ ਵਾਲਾ ਮਹਾਰਾਜ ਨੇ ਇਹ ਛੰਦ ਵੀ ਬਣਾਇਆ ਹੈ ਸਤਿਗੁਰਾਂ ਨੇ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਸ ਨੂੰ ਸਾਜਨ ਰਾਖਸੀ ਦੁਸ਼ਮਣ ਕਵਨ ਵਿਚਾਰ। ਜਿਹਨੂੰ ਸੱਜਣ ਰੱਖ ਰੱਖਣ ਤੇ ਆਵੇ, ਆਹੋ ਆਹੋ ਜਸਿਆ ਰਖੇਣ ਗੋਪਾਲਾ, ਨਾਨਕ ਰੋਮ ਨਾ ਛੇਦੇ ਤੇ।
ਜਿਸ ਨੂੰ ਸਾਜਨ ਰਾਖਸੀ, ਜਿਹਨੂੰ ਮੇਰੇ ਸੱਜਣ ਨੇ ਰੱਖਣਾ ਹੈ। ਦੁਸ਼ਮਨ ਕਵਨ ਵਿਡਾਰ, ਦੁਸ਼ਮਨ ਕਵਨ ਵਿਚਾਰ, ਇਹਦਾ ਅਰਥ ਹੈ ਕੀ ਵਿਚਾਰਾ ਦੁਸ਼ਮਨ। ਛੁਐ ਨ ਸਕੈ ਤੈ ਸ਼ਾਹ ਕੋ ਨੇਫਲ ਜਾਏ ਗਵਾਰ। ਜਿਹਨੂੰ ਤੂੰ ਰੱਖਣ ਤੇ ਆਵੇਂ ਵਾਹਿਗੁਰੂ, ਉਹਦੇ ਪਰਛਾਵੇਂ ਨੂੰ ਵੀ ਕੋਈ ਛੂਹ ਨਹੀਂ ਸਕਦਾ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਿਉਂ ਕਹਿਣ ਲੱਗੇ? ਇਸ ਕਰਕੇ ਨਹੀਂ ਛੂਹ ਸਕਦਾ ਕਿ ਜਿਹਨੂੰ ਰੱਬ ਰੱਖਣ ਤੇ ਆਵੇ ਉਹਨੂੰ ਤੱਤੀ ਵਾ ਨਹੀਂ ਲੱਗਦੀ। ਜਿਸ ਨੂੰ ਸਾਜਣ ਰਾਖਸੀ ਦੁਸ਼ਮਨ ਕਵਨ ਵਿਚਾਰ, ਛੁਐ ਨ ਸਕੈ ਤੈ ਸ਼ਾਹ ਕੋ ਨੇਫਲ ਜਾਏ ਗਵਾਰ। ਜੋ ਸਾਧੂ ਸ਼ਰਣੀ ਪਰੇ ਤਿਨ ਕੇ ਕਵਨ ਵਿਚਾਰ। ਦੰਤ ਜੀਭ ਜਿਮ ਰਾਖਈ, ਫਿਰ ਸੁਣਿਓ, ਦੰਤ ਜੀਭ ਜਿਮ ਰਾਖਈ, ਜਿਵੇਂ ਬੱਤੀ ਦੰਦਾਂ ਦੇ ਵਿੱਚ ਵਾਹਿਗੁਰੂ ਕੱਚ ਤਿੱਖੇ ਦੰਦ, ਐ ਸਮਝੋ ਵੀ ਛੁਰੀਆਂ ਨੇ, ਇਹਦੇ ਵਿੱਚ ਜੀਭ ਨੂੰ ਨਹੀਂ ਕੱਟਣ ਦਿੰਦਾ। ਕਈ ਤੁਰੇ ਫਿਰਨ ਦੁਸ਼ਮਣ, ਜੇ ਉਹ ਨਾਲ ਹੋਵੇ ਤੇ ਤੇਰਾ ਵਾਲ ਵੀ ਵਿੰਗਾ ਨਹੀਂ ਹੁੰਦਾ। ਜਿਸ ਜੋ ਸਾਧੂ ਸ਼ਰਣੀ ਪਰੇ ਤਿਨ ਕੇ ਕਵਨ ਵਿਚਾਰ, ਦੰਤ ਦੰਤ ਜੀਭ ਜਿਮ ਰਾਖੀ ਦੁਸ਼ਟ ਅਰਿਸ਼ਟ ਸੰਘਾਰ। ਅੱਜ ਭਾਈ ਸਾਹਿਬ ਨੂੰ ਮੈਂ ਕਿਹਾ ਇੱਕ ਨਜ਼ਮ ਹੈ, ਮੈਂ ਜ਼ਰੂਰ ਅਰਜ਼ ਕਰਕੇ ਜਾਵਾਂਗਾ। ਮਹਾਰਾਜ ਚਮਕੌਰ ਦੀ ਜੰਗ ਲੜ ਰਹੇ ਆ, ਸਾਹਿਬਜ਼ਾਦੇ ਸ਼ਹੀਦ ਹੋ ਗਏ। ਉਹਨਾਂ ਕਿਹਾ ਵੀ ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰਨਾ ਹੈ, ਬੜਾ ਵੱਡਾ ਧਰਵਾਸ ਹੈ। ਦੇਖੋ ਲਿਖਿਆ ਹੈ, ਇਹ ਵਹਿ ਗੀਤ ਹੈ, ਸਿੱਖਾ ਜੇ ਚੱਲਿਆ ਚਮਕੌਰ, ਉੱਥੇ ਸੁੱਤੇ ਨੇ ਦੋ ਭੌਰ, ਧਰਤੀ ਚੁੰਮੀ ਕਰਕੇ ਗੌਰ, ਉਹ ਤੇਰੀ ਜਿੰਦੜੀ ਜਾਊ ਸੌਰ। ਬੜੀ ਵੱਡੀ ਨਜ਼ਮ ਹੈ। ਜੇ ਸਿੱਖਾਂ ਜੇ ਚੱਲਿਆ ਆਨੰਦਪੁਰ ਸ਼ਹਿਰ, ਉੱਥੇ ਵਗਦੀ ਉਹ ਸਰਸਾ ਨਹਿਰ, ਆਖੀ ਤੈਨੂੰ ਪੈ ਜਾ ਕਹਿਰ, ਤੇਰੇ ਪਾਣੀ ਦੇ ਵਿੱਚ ਜ਼ਹਿਰ, ਤੂੰ ਕੀਤਾ ਗੁਰਾਂ ਨਾਲ ਵੈਰ। ਇਹ ਬਲੱਗਣ ਸਾਹਿਬ ਦਾ ਜੀ, ਇਹ ਸਾਡੇ ਇੱਕ ਗੁਰਦਾਸਪੁਰ ਦੇ ਹੁੰਦੇ ਸਨ ਗਾਇਕ ਅਮਰਜੀਤ ਸਿੰਘ ਚੜ੍ਹਾਈ ਕਰ ਗਏ, ਉਹਨਾਂ ਗਾਇਆ ਸੀ। ਇਹ ਚੱਲੇ ਸਨ, ਇਹ ਸ਼ਾਇਦ ਪਟਨਾ ਸਾਹਿਬ ਕੇ ਕਿਤੇ ਕਲਕੱਤੇ ਚੱਲੇ, ਗੁਰਭਜਨ ਗਿੱਲ ਸਿੰਘ ਦੱਸ ਰਹੇ ਸਨ। ਉਹਨਾਂ ਕਿਹਾ ਮੈਂ ਗਾਵਾਂਗਾ ਕਿ ਉਹਨੂੰ ਵਿੱਚ ਹੀ ਲਿਖ ਦਿੱਤਾ। ਫਿਰ ਮੈਂ ਅਰਜ਼ ਕਰਾਂਗਾ, ਉਹ ਚਮਕੌਰ ਕਹਿੰਦਾ ਸਿੱਖਾ ਜੇ ਚੱਲਿਆ ਚਮਕੌਰ, ਉੱਥੇ ਧਰਤੀ, ਉੱਥੇ ਚੁੰਮੀ ਧਰਤੀ ਕਰਕੇ ਗੌਰ, ਉੱਥੇ ਸੁੱਤੇ ਨੇ ਦੋ ਭੌਰ, ਤੇਰੀ ਜਿੰਦੜੀ ਜਾਊ ਸੌਰ। ਕਲਗੀ ਧਰ ਦੀਆਂ ਪਾਈਏ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਅਸਥਾਈ ਇਹ ਵੇ, ਕਲਗੀ ਧਰ ਦੀਆਂ ਪਾਏ ਪਾਈਏ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਮੈਂ ਅਰਜ਼ ਕਰਨ ਲੱਗਾ, ਹਜ਼ੂਰ ਨਿਕਲਦੇ ਆ, ਜ਼ਫਰਨਾਮੇ ਚ ਲਿਖਦੇ ਆ, ਨਾ ਪੀਚੀਦਾ ਮੂਵੇ ਨਾ ਰੰਜੀਦਾ ਤਨ। ਉਹ ਗੁਰਮੁਖੋ ਕੋਈ ਪੈਗੰਬਰ ਐਸਾ ਹੈ ਇੱਥੇ ਰੋਂਦੇ ਵੇਖਦੇ ਢਾਹ ਮਾਰਦੇ ਦੇਖੇ? ਆਖੇ ਗੁਰੂ ਜੀ ਕਹਿ ਰਹੇ, ਆਹੋ ਆਹੋ ਜਸਿਆ ਰਖੇਨ ਗੋਪਾਲੇ, ਨਾ ਪੀਚੀਦਾ ਮੂਵੇ। ਮੂਵੇ ਦਾ ਅਰਥ ਹੈ ਵਾਲ, ਪਚੀਦਾ ਦਾ ਅਰਥ ਹੁੰਦਾ ਟੇਢਾ ਹੋਣਾ, ਪੇਚ ਜਿਹਨੂੰ ਕਹਿੰਦੇ ਆ। ਹਜ਼ੂਰ ਕਹਿੰਦੇ ਔਰੰਗਜ਼ੇਬ ਮੇਰਾ ਵਾਲ ਵੀ ਵਿੰਗਾ ਨਹੀਂ ਹੋਇਆ। ਗੁਰਮੁਖੋ, ਪੁੱਤਰਾਂ ਦੀ ਮੌਤ ਤਾਂ ਬੰਦੇ ਨੂੰ ਹਿਲਾ ਦਿੰਦੀ ਹੈ। ਨਾ ਪੀਚੀਦਾ ਮੂਵੇ ਨਾ ਰੰਜੀਦਾ ਤਨ ਰੰਜ, ਮੇਰੇ ਤਨ ਨੂੰ ਕੋਈ ਵੀ ਜ਼ਖਮ ਨਹੀਂ ਆਇਆ। ਨਾ ਪੀਚੀਦਾ ਮੂਵੇ ਨਾ ਰੰਜੀਦਾ ਤਨ ਕਿ ਬੀਰੂ ਖੁਦਾ ਅਵਰਦ। ਇਹ ਦੋ ਪਾਠ ਨੇ, ਖੁਦ ਅਵਰਦ, ਇਹ ਖੁਦਾ ਵਰਦ। ਕਿ ਬੀਰੂ ਦਾ ਅਰਥ ਹੈ ਬਾਹਰ, ਖੁਦਾ ਅਵਰਦ, ਮੈਨੂੰ ਖੁਦ ਰੱਬ ਉਹ ਚੋਂ ਬਾਹਰ ਕੱਢ ਕੇ ਲਿਆਇਆ, ਤੂੰ ਤਾਂ ਮੇਰਾ ਵਾਲ ਵੀ ਨਹੀਂ ਵਿੰਗਾ ਕਰ ਸਕਿਆ। ਨਾ ਪੀਚੀਦਾ ਮੂਵੇ ਨਾ ਰੰਜੀਦਾ ਤਨ ਕਿ ਬੀਰੂ ਖੁਦਾ ਵਰਦ ਦੁਸ਼ਮਣ ਸ਼ਿਕਨ, ਦੁਸ਼ਮਣਾਂ ਦੇ ਸਿਰ ਭੰਨਣ ਵਾਲਾ ਵਾਹਿਗੁਰੂ ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਸਤਿਗੁਰੂ ਨੇ ਜੇ ਬਖਸ਼ਿਸ਼ ਕੀਤੀ ਇੱਕ ਮਿਰਗੀ ਦੀ ਉਦਾਹਰਨ ਦੇ ਕੇ ਕਿ ਮਿਰਗੀ ਪੇਖੰਤ ਬੱਧਿਕ ਪ੍ਰਹਾਰੇਣ ਲੱਖ ਆਵਧ ਹੈ। ਕਈ ਸੱਜਣ ਪ੍ਰਹਾਰੇਣ ਨੂੰ ਬੱਧਕ ਨਾਲ ਕਰ ਦਿੰਦੇ, ਵੈਸੇ ਦਿੱਲੀ ਦੀਪਕ ਹੋ ਜਾ ਬੜਾ ਵਧੀਆ ਕਿ ਉਹਨੇ ਹਰਨੀ ਦੇਖੀ ਵਾਰ ਕੀਤਾ। ਹੁਣ ਦੂਜਾ ਪੱਖ ਲੈ ਲਓ, ਤੇ ਜਿੱਦਣ ਰੱਬ ਲੈਣ ਤੇ ਆ ਜਾਏ ਉਦਣ ਬਹੁਤ ਯਤਨ ਕਰਤਾ। ਜਿਹੜਾ ਬੰਦਾ ਕਹਿੰਦਾ ਮੈਂ ਕਦੀ ਨਹੀਂ ਮਰਨਾ, ਬਹੁਤ ਯਤਨ ਕਰਤਾ ਦਾ ਅਰਥ ਹੈ ਬੜੇ ਯਤਨ ਕਰਦਾ ਬਚਣ ਲਈ। ਅੱਗੇ ਜੀ ਬਲਵੰਤਕਾਰੀ, ਬੜਾ ਤਾਕਤ ਵਾਲਾ ਹੈ, ਬਲਵੰਤ ਹੈ, ਬੜੀ ਤਾਕਤ ਹੈ ਉਹਦੇ ਕੋਲ, ਬਲ ਵਾਲਾ ਹੈ। ਬਹੁਤ ਯਤਨ ਕਰਤਾ ਬਲਵੰਤਕਾਰੀ ਸੇਵੰਤ ਸੂਰਾ ਚਤੁਰ ਦਿਸਹ। ਜਿਹੜਾ ਬਲਵੰਤਕਾਰੀ ਬਲ ਵਾਲਾ ਹੈ, ਬੜੇ ਯਤਨ ਕਰਦਾ ਹੈ। ਅੱਗੇ ਹੈ ਸੇਵੰਤ, ਸੇਵੰਦਰ ਦੇ ਵਿੱਚ ਸੇਵਾ ਕਰਨੀ, ਉਹ ਸਿਫਤ ਕਰਨੀ। ਸੂਰਮੇ ਜਿਹੜੇ ਨੇ ਚਤੁਰ ਦਿਸ਼ਾ, ਚਾਰ ਚਫੇਰੇ ਬਹਾਦਰ ਸੂਰਮੇ ਜਿਹਨੂੰ ਖਲੋ ਕੇ ਮੱਥੇ ਟੇਕਦੇ ਆ। ਇਹਦਾ ਅਰਥ ਇਉਂ ਕਰਾਂਗੇ ਜੀ, ਇਹ ਭਾਵ ਅਰਥ, ਇਹਦਾ ਵਾਕ ਅਰਥ ਹੈ ਜਿਹੜਾ ਇਨਸਾਨ ਤਾਕਤ ਵਾਲਾ ਹੈ ਤੇ ਜਿਸ ਦੀ ਤਾਕਤ ਨੂੰ ਦੇਖ ਕੇ ਸੂਰਮੇ ਝੁਕਦੇ ਆ, ਆਪਣੇ ਆਪ ਨੂੰ ਬਚਾਉਣ ਦੇ ਬੜੇ ਯਤਨ ਕਰਦਾ ਹੈ। ਵਾਕ ਅਰਥ ਮੈਂ ਕਰ ਰਿਹਾ, ਮੈਂ ਗ੍ਰਾਮਰ ਅਨੁਸਾਰ ਨਹੀਂ ਕਰ ਰਿਹਾ। ਬਹੁ ਯਤਨ ਕਰਤਾ ਬਲਵੰਤਕਾਰੀ ਸੇਵੰਤ ਸੂਰਾ ਚਤੁਰ ਦਿਸ਼ਾ, ਚਾਰਾਂ ਦਿਸ਼ਾਵਾਂ ਤੇ ਉਹਨੂੰ ਜਿਹੜੇ ਮੰਨਦੇ ਆ। ਬਿਖਮ ਥਾਨ, ਬਿਖਮ ਦਾ ਅਰਥ ਹੈ ਔਖਾ, ਥਾਨ ਦਾ ਅਰਥ ਜਗ੍ਹਾ। ਬਸੰਤ, ਉਹ ਵਸਦਾ ਹੈ ਉੱਚਾ, ਜਿਹੜਾ ਉੱਚੀ ਥਾਂ ਤੇ ਵਸਦਾ ਹੈ, ਜਿਹਨੇ ਕਿਹਾ ਵੀ ਮੇਰੇ ਮਹੱਲ ਦਾ ਪਤਾ ਹੀ ਕਿਸੇ ਨੂੰ ਨਹੀਂ ਲੱਗਣਾ। ਬਿਖਮ ਥਾਨ ਬਸੰਤ ਉੱਚੈ ਨਾ ਸਿਮਰਨ ਨਾ ਸਿਮਰੰਤ ਮਰਣੰ ਕਦਾਂਚਹ। ਮਹਾਰਾਜ ਕਹਿ ਰਹੇ ਨੇ ਜਿਹੜਾ ਬੰਦਾ ਉੱਚੀ ਥਾਂ ਤੇ ਰਹਿੰਦਾ ਹੈ ਕਦੀ ਮੌਤ ਨੂੰ ਚੇਤੇ ਨਹੀਂ ਕਰਦਾ। ਮੇਰੀ ਫਿਰ ਬੇਨਤੀ ਸੁਣਿਓ, ਨਾ ਸਿਮਰੰਤ ਮਰਣੰ ਕਦਾਂਚਹ, ਜਿਹੜਾ ਕਦੀ ਵੀ ਚੇਤੇ ਨਹੀਂ ਕਰਦਾ ਮੈਂ ਮਰਨਾ ਹੈ। ਜਿਹਦੇ ਚਾਰ ਚੁਫੇਰੇ ਫੋਰਸ ਲੱਗੀ ਹੈ, ਕਿੰਨੇ ਡਾਕਟਰ ਨੇ, ਸਵੇਰਾ ਨਾਸ਼ਤਾ ਚੈੱਕ ਹੁੰਦਾ ਹੈ, ਲੰਚ ਚੈੱਕ ਹੁੰਦਾ ਹੈ, ਸ਼ਾਮ ਨੂੰ ਉਹਦੀ ਡਿਨਰ ਵੇਖਦੇ ਆ, ਜਿਹੜਾ ਉਹਦਾ ਪਹਿਰਾ ਲੱਗਾ ਉਹਦੇ ਅੱਗੇ ਹੋਰ ਪਹਿਰੇਦਾਰ ਲੱਗੇ ਆ। ਤੇ ਉਹ ਬੰਦਾ ਫਿਰ ਕਹਿੰਦਾ ਨਹੀਂ ਮੈਂ ਕਦੀ ਮਰਨਾ ਥੋੜਾ ਹੈ।
ਮੈਂ ਤੇ ਨਹੀਂ ਮਰਦਾ, ਇੰਨੇ ਬੰਦੇ ਮੇਰੇ ਨਾਲ। ਮਹਾਰਾਜ ਕਹਿੰਦੇ ਸੌਣ ਕਿੱਥੇ ਚੱਲੇ ਆ? ਹੁਣ ਅੱਗੇ ਸਤਿਗੁਰੂ ਕਹਿੰਦੇ ਨੇ ਹੋਵੰਤ ਆਗਿਆ, ਹੋਵੰਤ ਦਰ ਤੇ ਹੋਣੀ, ਹੋਵੰਤ ਹੋਈ ਉਸ ਦੀ ਆਗਿਆ, ਉਹਦਾ ਹੁਕਮ ਆ ਗਿਆ। ਕਿਹਦਾ? ਭਗਵਾਨ ਪੁਰਖਾ, ਉਸ ਕਰਤੇ ਪੁਰਖ ਦਾ, ਵਾਹਿਗੁਰੂ ਪੁਰਖ ਦਾ ਹੁਕਮ ਆ ਗਿਆ। ਲੋਕੀ ਕਹਿਣ ਬਾਦਸ਼ਾਹ ਤੇ ਮਹਾਰਾਜ ਬਚਨ ਕਰ ਰਿਹਾ ਕਿ ਭਾਈ ਸੱਜਣੋ, ਨਾਨਕ ਕੀਟੀ ਕੀਟੀ ਕੀੜੀ ਸਾਸ ਆਸਵਾਸ ਅਕਰਖ ਤੇ, ਅਕਰਖ ਦੇ ਦਰ ਤੇ ਖਿੱਚ ਲੈਣਾ। ਬੰਦਾ ਬੜੇ ਯਤਨ ਕਰਕੇ ਬੈਠਾ ਕਿ ਮੇਰਾ ਐਡਰੈਸ ਨਾ ਦੱਸਿਓ, ਗੱਡੀਆਂ ਬਦਲਦਾ। ਵੇਖੋ ਸਿੱਖ ਇਸੇ ਭਰੋਸੇ ਤੇ ਜਿੰਦੇ ਹੁੰਦੇ ਆ। ਬੰਦਾ ਕਈ ਵਾਰੀ ਬੜਾ ਕਰਦਾ ਨਾ। ਆ ਸਿੰਘ ਗਏ ਐਮਨਾਬਾਦ, ਜਦੋਂ ਛੋਟਾ ਘੱਲੂਘਾਰਾ ਸ਼ੁਰੂ ਹੋਇਆ, ਆਪ ਜੀ ਨੂੰ ਪਤਾ ਹੋਣੇ ਦਾ ਕਾਰਨ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸੰਸਾਰੇ ਸਨ ਤੇ ਉੱਥੇ ਉਹ ਜਿਹੜਾ ਲੱਖੂ ਸੀ, ਲੱਖੂ ਹੀ ਸੀ ਉਹਦਾ, ਉਹ ਉਹਨੇ ਟਿਕਣ ਨਾ ਦਿੱਤਾ ਲਖਪਤ ਨੇ। ਤੇ ਉਹਨਾਂ ਕਿਹਾ ਵੀ ਅਸੀਂ ਸਿਰਫ ਲੰਗਰ ਖਾ ਕੇ ਪ੍ਰਸ਼ਾਦ ਰਸਤ ਲੈਣਾ ਹੈ ਜੀ, ਚਲੇ ਜਾਣਾ, ਕੁਝ ਨਹੀਂ। ਉਹ ਮੱਛਰਿਆ ਹੋਇਆ ਨਾ ਜੀ, ਭੂਤਿਆ, ਮੱਛਰਿਆ ਸ਼ਬਦ ਬੜਾ ਪੁਰਾਣਾ ਹੈ। ਉਹ ਮੱਛਰਿਆ ਭੂਤਿਆ ਦੁਆਲੇ ਖਲੋਣ ਨਾ ਦੇ, ਉੱਥੇ ਲੜਾਈ ਸ਼ੁਰੂ ਹੋ ਗਈ। ਲੜਾਈ ਸ਼ੁਰੂ ਹੋਈ ਤੇ ਇਹ ਭੱਜਣ ਲੱਗਾ ਲੱਖੂ। ਇੱਕ ਨਬਾਹੂ ਸਿੰਘ ਰੰਗਰੇਟਾ ਸੀ, ਉਹਨੇ ਕਿਹਾ ਵੀ ਜੇ ਇਹ ਬਚ ਕੇ ਤੁਰ ਗਿਆ ਪਵਾੜੇ ਦੀ ਜੜ, ਤੇ ਅਸੀਂ ਤਾਂ ਭਲੇ ਆਰਾਮ ਨਾਲ ਆਏ ਸਾਂ, ਰਸਤ ਪਾਣੀ ਲੈ ਕੇ ਚਲੇ ਜਾਣਾ ਸੀ ਜੀ। ਉਹਨੂੰ ਐਸੇ ਮੈਨੂੰ ਕੌਣ ਮਾਰਨ ਵਾਲਾ ਜੰਮਿਆ, ਮੈਂ ਤਾਂ ਹਾਥੀ ਦੇ ਉੱਤੇ ਚੜਿਆ ਵਾਂ। ਭਾਈ ਨਿਬਾਹੂ ਸਿੰਘ ਪਤਲੇ ਜਿਹੇ ਸਰੀਰ ਦਾ ਜੀ ਭੱਜਿਆ, ਘੋੜਾ ਉਹਨੇ ਛੱਡ ਦਿੱਤਾ, ਸ੍ਰੀ ਸਾਹਿਬ ਉਹਦੇ ਗਾਤਰੇ ਸੀ ਵੱਡੀ। ਉਹ ਜੀ ਕਮਾਲ ਦੀ ਗੱਲ, ਛਾਲਾਂ ਮਾਰਦਾ ਮਾਰਦਾ ਉਹਦੇ ਭੱਜਦੇ ਹਾਥੀ ਦੀ ਪੂਛਲ ਫੜ ਕੇ ਉੱਤੇ ਚੜ ਗਿਆ। ਉਹਨੇ ਖੋਦੇ 'ਚ ਬੈਠੇ ਦਾ ਸਿਰ ਲਾਹ ਕੇ ਉਹ ਮਾਰਿਆ। ਉਹਨੂੰ ਇਹ ਸੀ ਮੈਂ ਬਚ ਜਾਵਾਂਗਾ। ਨਹੀਂ ਪਿਆਰਿਓ, ਇਹ ਮਤ ਕੋਈ ਮਾਨ ਕਰੇ ਮੈਨੂੰ ਮੌਤ ਨਹੀਂ ਆਉਣੀ। ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਜਿਨ੍ਹਾਂ ਦੀ ਚਿੱਠੀ ਪਾਟ ਗਈ ਨਾ, ਬਾਹਰ ਫੌਜੀ ਖਲੋਤੇ ਨੇ, ਅੰਦਰੋਂ ਸੱਪ ਨੇ ਡੰਗ ਮਾਰਿਆ, ਬੂਹਾ ਹੀ ਕੋਈ ਨਹੀਂ ਖੋਲਣ ਵਾਲਾ ਰਿਹਾ। ਸਤਿਗੁਰੂ ਇੱਥੇ ਬਖਸ਼ਿਸ਼ ਕਰ ਰਿਹਾ ਵੀ ਤੂੰ ਨਾ ਯਤਨ ਕਰ ਵੀ ਮੈਨੂੰ ਕੋਈ ਨਹੀਂ ਮਾਰ ਸਕਦਾ। ਬਹੁ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸ਼ਾ ਬਿਖਮ ਥਾਨ ਬਸੰਤ ਉੱਚੈ ਨਹਿ ਮਰਨੰ ਕਦਾਂਚਾ। ਮਹਾਰਾਜ ਕਹਿੰਦੇ ਹੋਵੰਤ ਆਗਿਆ ਭਗਵਾਨ ਪੁਰਖਾ ਨਾਨਕ ਕੀਟੀ ਸਾਸ ਅਕਰਖ ਤੇ। ਜਿੱਦਣ ਵਾਹਿਗੁਰੂ ਜੀ ਦੀ ਆਗਿਆ ਹੋਈ, ਉਦਣ ਕੀੜੀ ਨੇ ਡੰਗ ਮਾਰ ਕੇ, ਅਕਰਖਣ ਦਾ ਅਰਥ ਹੁੰਦਾ ਖਿੱਚਣਾ, ਤੇਰੇ ਸਾਹ ਖਿੱਚ ਲੈਣ ਕੀੜੀ ਨੇ, ਬਹਾਨਾ ਹੀ ਬਹਾਨਾ ਨਾ ਜੀ। ਸੱਚੀ ਮੁੱਚੀ ਜਿਹੜੇ ਵੱਡੇ ਵੱਡੇ ਕਹਿੰਦੇ ਨੇ ਵੀ ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਉਹਨਾਂ ਨੂੰ ਡਰਨਾ ਚਾਹੀਦਾ ਹੈ, ਪਰਮੇਸ਼ਵਰ ਤੋਂ ਭੈ ਖਾਣਾ ਚਾਹੀਦਾ ਹੈ। ਇਹ ਬੰਦੇ ਦੇ ਹੱਥ ਵਿੱਚ ਕੁਝ ਨਹੀਂ, ਇਹ ਇਨਸਾਨ ਦੇ ਹੱਥ 'ਚ ਕੁਝ ਨਹੀਂ, ਇਹ ਪਰਮੇਸ਼ਵਰ ਦੇ ਹੱਥ ਵਿੱਚ ਹੈ। ਜਿਹਨੂੰ ਉਹ ਮਾਰਨ ਤੇ ਆ ਜਾਏ ਉਹਨੂੰ ਕਿਸੇ ਬਚਾ ਨਹੀਂ ਸਕਣਾ, ਤੇ ਜਿਹਨੂੰ ਉਹ ਰੱਖਣ ਤੇ ਆ ਗਿਆ ਉਸ ਨੂੰ ਕਿਸੇ ਮਾਰ ਨਹੀਂ ਸਕਣਾ।